ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਠੀਕ ਠਾਕ। ਦੋਸਤੋ, ਜਿਹੜੇ ਮੇਰੇ ਵੀਰ ਬਾਈ ਵੱਡੇ ਹਾਈਵੇ ਰੋਡ ਦੇ ਉੱਤੇ ਜ਼ਮੀਨ ਲੈਣੀ ਚਾਹੁੰਦੇ ਨੇ ਤਾਂ ਬਾਈ ਸੰਗਰੂਰ ਤੋਂ ਪਾਤੜਾਂ ਦਿੱਲੀ ਰੋਡ ਦੇ ਉੱਤੇ ਬਾਈ ਸਾਢੇ ਛੇ ਕਿੱਲੇ ਜ਼ਮੀਨ ਆ ਗਈ, ਇਕੱਠਾ ਟਾਕਾ ਬਈ ਤੁਸੀਂ ਲੈ ਸਕਦੇ ਹੋਗੇ। ਬਾਕੀ ਬਾਈ ਨਾਲ ਗੱਲਬਾਤ ਕਰਦਾ ਵੀ ਕੀ ਗੱਲਬਾਤ ਹੈਗੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਠੀਕ ਆ ਬਾਈ ਜੀ। ਕਿੱਥੇ ਖੜੇ ਆ ਬਾਈ ਆਪਾਂ ਇਸ ਟਾਈਮ ਜੀ?
ਇਹ ਵੀਰੇ ਆਪਾਂ ਦਿੱਲੀ ਵਾਲੀ ਰੋਡ ਤੇ ਖੜੇ ਹਾਂ, ਦਿੱਲੀ ਤੋਂ ਸੰਗਰੂਰ ਵਾਲਾ ਰੋਡ, ਪਾਤੜਾਂ ਵਾਲਾ ਰੋਡ ਵੱਜਦਾ ਇਹ ਆਪਣਾ, ਫੋਰ ਲਾਈਨ ਆ, ਇਹ ਵੱਡਾ ਰੋਡ ਆ ਗਿਆ ਆਪਣਾ।
ਠੀਕ ਹੈ ਬਾਈ ਜੀ। ਪਿੰਡ ਕਿਹੜਾ ਬਾਈ ਜੀ ਲਵੇ ਜੀ?
ਇਹ ਪਿੰਡ ਬਾਈ ਮੌੜਾ।
ਮੌੜਾਂ। ਲੈ ਵੀ ਮਿੱਤਰੋ, ਮੌੜਾਂ ਦੀ ਜਮਾ ਐਂਟਰੀ ਦੇ ਉੱਤੇ ਆ ਹਨਾ ਬਾਈ ਜੀ।
ਹਾਂ ਹਾਂ ਜੀ ਹਾਂ।
ਠੀਕ ਹੈ ਜੀ। ਜ਼ਮੀਨ ਕਿੰਨੀ ਕਿੰਨੀ ਆ ਬਾਈ ਜੀ, ਆਪਾਂ ਇਹ ਗੱਲਬਾਤ ਕਰੀਏ ਜੀ?
ਇਹ ਬਾਈ ਜੇ ਆਪਾਂ ਨੇ ਚਾਰ ਕਿੱਲੇ ਵੀ ਲੈ ਸਕਦਾ ਬੰਦਾ, ਠੀਕ ਆ। ਹਾਂ, ਚਾਹ ਚਾਹ ਬਣ ਕੇ ਹਿਸਾਬ ਨਾਲ ਬੰਦੇ ਦੀ ਗੁੰਜਾਇਸ਼ ਹੁੰਦੀ ਆ ਨਾ, ਤੇ ਸਾਢੇ ਚਾਰ ਵੀ ਲੈ ਸਕਦਾ, ਪੰਜ ਵੀ ਲੈ ਸਕਦਾ, ਸਾਢੇ ਛੇ ਵੀ ਲੈ ਸਕਦਾ।
ਚਾਰ ਕਿੱਲੇ ਵੀ ਲੈ ਸਕਦਾ। ਠੀਕ ਹੈ ਜੀ,
ਹਾਂ,
ਠੀਕ ਹੈ ਜੀ। ਇਹ ਕਿਵੇਂ ਜੀ ਆ ਗੱਲਬਾਤ ਜੀ, ਆਪਾਂ ਇਹਦੀ ਗੱਲਬਾਤ?
ਇਹ ਆਪਣੀ ਗੱਲਬਾਤ ਆ ਗਈ, ਕਹਿਣ ਦਾ ਮਤਲਬ ਵੀ ਆਪਣੀ ਚਾਰ ਕਿੱਲੇ ਦਾ ਮੇਰੀ ਖੁਦ ਦਾ ਵਾਹਣ ਆ ਇਹ।
ਠੀਕ ਹੈ ਜੀ,
ਹਾਂ, ਇਹ ਆਹ ਵਾਹਣ ਆ ਗਿਆ ਹੋਰ ਪਾਰਟੀ ਦਾ ਆ ਗਿਆ ਹਨਾ, ਇਹਦੇ ਨਾਲ ਲੱਗਦਾ ਅੱਧਾ ਕਿੱਲਾ ਹੋਰ ਪਾਰਟੀ ਦਾ ਆ ਗਿਆ, ਇਸ ਤਰ੍ਹਾਂ ਉਹ ਹੋਰ ਦਾ ਆ ਗਿਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ, ਇਹ ਇਕੱਠਾ ਟ- ਤੁਸੀਂ ਮੰਨ ਕੇ ਚੱਲੋ ਵੀ ਆਪਣਾ ਪੰਜ ਕਿੱਲਿਆਂ ਦਾ ਬਿਲਕੁਲ ਜਮਾ ਇਕੱਠਾ ਟੱਕਾ, ਤੇ ਕਿਹੜਾ ਉਹ ਆਗਾ ਉਹ ਤੁਸੀਂ ਮੰਨ ਕੇ ਚੱਲੋ ਇੱਕ ਦੋ ਕਿਆਰੇ ਛੱਡ ਕੇ ਨਾਲੇ ਸੱਤ ਵਿੱਘੇ ਉਹ ਪਿਆਗਾ।
ਇਕੱਠਾ ਵੀ ਜਾਣੀ ਕਿ ਬੰਦਾ ਲੈ। ਠੀਕ ਹੈ ਜੀ,
ਹਾਂ ਜੀ,
ਠੀਕ ਹੈ ਬਾਈ ਜੀ। ਦੇਖ ਸਕਦੇ ਹੋ ਬਾਈ ਜੀ, ਫਰੰਟ ਕਿੰਨਾ ਜੀ ਜੇ ਗੱਲਬਾਤ?
ਇਹ ਫਰੰਟ ਜੇ ਆਪਾਂ ਇਹ ਪੰਜ ਕਿੱਲਿਆਂ ਫਰੰਟ ਲਾਉਣੇ ਆ, ਤੁਸੀਂ ਐ ਮੰਨ ਕੇ ਚੱਲੋ ਵੀਰੇ ਕਿੰਨੇ ਦੋ ਕਿੱਲਿਆਂ ਤੋਂ ਪਲੱਸ ਹੋ ਸਕਦਾ ਗਾ।
ਠੀਕ ਹੈ, ਰੋਡ ਦੇ ਉੱਤੇ ਆ ਜਮਾਂ।
ਹਾਂ, ਜਮਾ ਰੋਡ ਦੇ ਉੱਪਰ ਆ ਗਿਆ ਉਸੇ ਆਪਦੇ।
ਲੈ ਵੀ ਵੱਡੇ ਰੋਡ ਦੇ ਉੱਤੇ ਬਈ, ਹਾਈਵੇ ਰੋਡ ਦੇ ਉੱਤੇ ਨਾ ਦੋ ਕਿੱਲਿਆਂ ਦਾ ਫਰੰਟ ਹੈਗਾ ਹਨਾ ਬਾਈ ਜੀ।
ਹਾਂ ਜੀ ਹਾਂ,
ਦੇਖ ਸਕਦੇ ਹੋ, ਯਾਨੀ ਕਿ ਬਾਈ ਵਧੀਆ ਜ਼ਮੀਨ ਆ ਗਈ, ਉਪਜਾਊ ਆ ਜ਼ਮੀਨ ਬਾਈ ਜ਼ਮੀਨ।
ਹਾਂ ਜੀ ਹਾਂ, ਡਾਕਰ ਵਾਹਣ ਆ ਜੀ, ਭੱਠੇ ਵਾਲੀ ਮਿੱਟੀ ਆ ਜੀ ਪੂਰੀ ਸਿਰੇ ਦੀ ਆ, ਬਾਕੀ ਸੂਏ ਦਾ ਪਾਣੀ ਆ, ਵੀਹ ਦੀ ਮੋਟਰ ਆ।
ਅੱਛਾ ਸਿਰੇ। ਠੀਕ ਹੈ ਜੀ, ਵੀਹ ਦੀ ਮੋਟਰ ਹੈਗੇ।
ਹਾਂ ਜੀ ਹਾਂ ਜੀ ਹਾਂ।
ਠੀਕ ਹੈ ਜੀ। ਪੂਰੀ ਪੂਰੀ ਮੋਟਰ ਆਪਣੀ ਜਾਂ ਫਿਰ ਅੱਧਾ ਅੱਧਾ ਕਿਵੇਂ, ਹਿੱਸਾ ਤਾਂ ਨਹੀਂ ਕੋਈ ਹੈਗਾ ਜੀ?
ਨਾ ਨਾ, ਇਹ ਆਪਣੀ ਨਾ ਨਾ ਇੰਨਾ ਜੀ ਆਪਣੀ ਹੈ।
ਵੀਹ ਦੀ ਮੋਟਰ ਆ ਬਾਈ, ਫੁੱਲ ਹਿੱਸਾ ਨਾ ਵੀ ਆਪਦਾ ਜੀ।
ਹਾਂ ਜੀ ਹਾਂ ਜੀ ਹਾਂ।
ਦੇਖ ਸਕਦੇ ਹੋ ਬਾਈ, ਯਾਨੀ ਕਿ ਸਾਰਾ ਕੁਝ ਤੁਸੀਂ ਬਾਈ ਵਿੱਚ ਲੈ ਸਕਦੇ ਹੋਗੇ। ਰੇਟ ਕਿਵੇਂ ਰਹੂਗਾ ਜ਼ਮੀਨ ਦਾ ਜੇ ਆਪਾਂ ਰੇਟ ਦੀ ਗੱਲਬਾਤ ਕਰੀਏ ਜੀ?
ਰੇਟ ਜੀ ਦੇਖੋ ਇਹਦਾ ਡੇਢ ਕਰੋੜ ਆ ਜੀ ਆਪਣਾ।
ਡੇਢ ਕਰੋੜ ਰੁਪਏ ਕਿੱਲੇ ਦਾ ਜੀ।
ਹਾਂ ਜੀ ਹਾਂ, ਕਿ- ਕਿੱਲੇ ਦਾ ਜੀ।
ਠੀਕ ਆ, ਫਰੰਟ ਵਾਲੀ ਦਾ।
ਹਾਂ ਜੀ ਹਾਂ, ਫਰੰਟ ਵਾਲੀ ਦਾ ਆ ਗਿਆ ਜੀ।
ਠੀਕ ਆ ਜੀ।
ਹਾਂ, ਕਿਹੜੇ ਉਹ ਤੁਹਾਨੂੰ ਸੱਤ ਵਿੱਘੇ ਕਹਿਣੇ ਆ, ਉਹ ਤੁਸੀਂ ਮੰਨ ਕੇ ਚੱਲੋ ਵੀ ਪਚਵੰਜਾ ਸੱਠ ਦੇ ਇਹ ਹਿਸਾਬ ਚ ਬਣ ਜੂ, ਉਹਦਾ ਫਰੰਟ ਨਹੀਂ ਹੈਗਾ।
ਪਿਛਲੀ ਹਟਵੀਂ ਦਾ ਜੀ? ਠੀਕ ਹੈ, ਫਰੰਟ ਨਹੀਂ ਹੈਗਾ ਉਹਤੇ,
ਹਾਂ, ਉਹ ਮਾਰੂ ਬਾਣ ਆ ਗਿਆ ਤੇ ਸੱਤ ਵਿੱਘੇ ਥਾਂ ਆ ਗਿਆ, ਉਹਦਾ ਫਰੰਟ ਨਹੀਂ ਹੈਗਾ। ਹਾਂ, ਉਹ ਭਾਅ ਚ ਬਣ ਜੂ ਕੁਛ।
ਉਹਦਾ ਫਰੰਟ ਨਹੀਂ ਹੈਗਾ।
ਹਾਂ ਜੀ,
ਠੀਕ ਹੈ। ਲੈ ਵੀ ਮਿੱਤਰੋ, ਦੇਖ ਸਕਦੇ ਹੋ, ਖੜਿਆਂਗੇ ਆਪਾਂ ਮੋੜਾਂ ਦੇ ਕੋਲੇ। ਠੀਕ ਹੈ ਜੀ। ਇੱਧਰ ਆਪਣਾ ਰਹਿ ਗਿਆ ਜੀ ਮਹਿਲਾ ਚੌਂਕ ਤੇ ਵੱਡਾ ਰੋਡ ਆ ਬਾਈ, ਸੰਗਰੂਰ ਪਾਤੜਾਂ ਦਿੱਲੀ ਰੋਡ ਆ ਨਾ। ਜੇ ਕੋਈ ਮੇਰਾ ਵੀਰ ਬਈ ਇਹ ਜ਼ਮੀਨ ਲੈਣੀ ਚਾਹੁੰਦਾ ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ ਕਾਲ ਕਰਕੇ ਜ਼ਮੀਨ ਨੂੰ ਖਰੀਦ ਸਕਦੇ ਹੋਗੇ। ਵਧੀਆ ਜ਼ਮੀਨ ਹੈਗੀ। ਬਾਕੀ ਵੀ ਆਪਾਂ ਦਿਖਾਵਾਂਗੇ ਸ਼ਾਰਟਾਂ ਦੇ ਵਿੱਚ, ਤੁਸੀਂ ਸਾਰਾ ਕੁਝ ਚੈੱਕ ਕਰਦੇ ਰਹੋ ਬਾਈ। ਠੀਕ ਆ ਬਾਈ ਜੀ, ਧੰਨਵਾਦ, ਧੰਨਵਾਦ।
ਠੀਕ ਹੈ ਜੀ, ਧੰਨਵਾਦ।